ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਕ੍ਰੌਪ ਕਿੰਗਸ ਤੇ ਮੈਂ ਪ੍ਰਨਾਮ ਸਿੰਘ ਬਰਾੜ। ਕੱਲ੍ਹ ਆਪਾਂ ਵੀਡੀਓ ਪਾਈ ਸੀ ਸੱਤਰ ਸੌ ਇੱਕ ਦੀ, ਸਾਰੀ ਜਾਣਕਾਰੀ ਦਿੱਤੀ ਸੀਗੀ ਵੀ ਆਪਣੇ ਖੇਤਾਂ ਦੇ ਵਿੱਚ ਇਹ ਕਿਵੇਂ ਖੜ੍ਹਾ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸੋਹਣੀ ਫਸਲ ਖੜ੍ਹੀ ਹੈਗੀ ਆ। ਅਤੇ ਥੱਲੇ ਵੀਰਾਂ ਦੇ ਕਮੈਂਟ ਆਏ ਸੀਗੇ ਵੀ ਇਹਨੂੰ ਹਲਦੀ ਰੋਗ ਬਹੁਤ ਜ਼ਿਆਦਾ ਹੈ ਅਤੇ ਇਹ ਵੈਰਾਈਟੀ ਜਿਹੜੀ ਹੈਗੀ ਹੈ ਫੇਲ ਹੈ। ਤੁਸੀਂ ਆਪਣੀ ਫਸਲ 'ਤੇ ਦੇਖ ਸਕਦੇ ਹੋ ਵੀ ਇੱਕ ਵੀ ਦਾਣਾ ਜਿਹੜਾ ਹੈਗਾ ਉਹ ਹਲਦੀ ਰੋਗ ਦਾ ਆਪਣੇ ਹੈ ਨਹੀਂ। ਹਲਦੀ ਰੋਗ ਆਉਣ ਦੇ ਕਈ ਕਾਰਨ ਹੋ ਸਕਦੇ ਆ, ਜਿਹਦੇ 'ਚ ਸਭ ਤੋਂ ਵੱਡਾ ਕਾਰਨ ਹੈ ਜ਼ਿਆਦਾ ਯੂਰੀਆ ਦੀ ਵਰਤੋਂ। ਜ਼ਿਆਦਾ ਯੂਰੀਆ ਦੀ ਵਰਤੋਂ ਕਰਨ ਦੇ ਨਾਲ ਹਲਦੀ ਰੋਗ ਜਿਹੜਾ ਬਹੁਤ ਜ਼ਿਆਦਾ ਆਉਂਦਾ, ਉਸ ਤੋਂ ਬਾਅਦ ਆਪਣੇ ਤੋਂ ਕੰਟਰੋਲ ਨਹੀਂ ਹੁੰਦਾ, ਜਾਂ ਪਾਣੀ ਬਹੁਤ ਜ਼ਿਆਦਾ ਜਦੋਂ ਆਪਾਂ ਲਾ ਖੜ੍ਹਾ ਕਰਕੇ ਰੱਖਦੇ ਹਾਂ ਖੇਤ ਦੇ ਵਿੱਚ, ਤਾਂ ਵੀ ਜਿਹੜਾ ਹਲਦੀ ਰੋਗ ਜਿਹੜਾ ਹੈਗਾ ਉਹ ਬਹੁਤ ਆਉਂਦਾ। ਆਪਾਂ ਇਹਦੇ ਹਲਦੀ ਰੋਗ ਲਈ ਕੋਈ ਸਪਰੇਅ ਨਹੀਂ ਕੀਤੀ ਸਪੈਸ਼ਲ। ਵੈਸੇ ਜੇ ਮੈਂ ਵੀਡੀਓ ਤਾਂ ਬਣਾ ਰਿਹਾ ਵੀ ਜਿਨ੍ਹਾਂ ਦੇ ਹਲਦੀ ਰੋਗ ਆ ਗਿਆ ਤਾਂ ਉਹਨਾਂ ਨੂੰ ਕੀ ਕਰਨਾ ਚਾਹੀਦਾ, ਤਾਂ ਤੁਸੀਂ ਅੱਗੇ ਤੋਂ ਜਿਹੜਾ ਹੈਗਾ ਹਲਦੀ ਰੋਗ ਤੁਹਾਡੇ ਖੇਤ 'ਚ ਨਾ ਆਵੇ, ਤੁਹਾਨੂੰ ਕੀ ਕਰਨਾ ਚਾਹੀਦਾ। ਸਭ ਤੋਂ ਪਹਿਲੀ ਸਪਰੇਅ ਹੈਗੀ ਹੈ ਜੀ ਬਲੂ ਕਾਪਰ। ਇਹ ਕਈ ਕੰਪਨੀਆਂ ਦੀ ਆਉਂਦੀ ਹੈ, ਤੁਸੀਂ ਕੋਈ ਵੀ ਕੰਪਨੀ ਦੀ ਲੈ ਸਕਦੇ ਹੋ। ਇਹ ਨਿਸਾਰੇ ਤੋਂ ਪਹਿਲਾਂ ਹੁੰਦੀ ਹੈ ਸਪਰੇਅ, ਅੱਧਾ ਕਿੱਲੋ ਪ੍ਰਤੀ ਏਕੜ ਦੇ ਹਿਸਾਬ ਨਾਲ। ਇਹਦੇ ਨਾਲ ਕਾਫੀ ਹੱਦ ਤੱਕ ਕੰਟਰੋਲ ਜਿਹੜਾ ਉਹ ਹੋ ਜਾਂਦਾ ਹੈ, ਬਿਮਾਰੀ ਜਿਹੜੀ ਹੈਗੀ ਨਹੀਂ ਆਉਂਦੀ। ਜੇ ਫਿਰ ਵੀ ਤੁਸੀਂ ਯੂਰੀਆ ਜ਼ਿਆਦਾ ਪਾਈ ਹੈ ਤਾਂ ਤੁਹਾਡੇ ਬਿਮਾਰੀ ਜ਼ਿਆਦਾ ਆ ਗਈ, ਤਾਂ ਆਪਾਂ ਨੂੰ ਅਗਲੀ ਸਪਰੇਅ ਜਿਹੜੀ ਹੈਗੀ ਆ ਉਹ ਕਰਨੀ ਚਾਹੀਦੀ ਹੈ ਕੋਸਾਈਡ। ਕੋਸਾਈਡ ਕੋਰਟੇਵਾ ਕੰਪਨੀ ਦੀ ਆਉਂਦੀ ਹੈ, ਇਹ ਅੱਧਾ ਕਿੱਲੋ ਵੀ ਪੈ ਜਾਂਦੀ ਹੈ, ਜੇ ਬਿਮਾਰੀ ਘੱਟ ਹੋਵੇ ਤਾਂ ਇਹ ਚਾਰ ਸੌ ਗ੍ਰਾਮ ਵੀ ਪੈ ਜਾਂਦੀ ਹੈ। ਜਿਹੜੀ ਬਲੂ ਕੋਪਰ ਹੈ ਉਹ ਸਿਰਫ ਨਿਸਾਰੇ ਤੋਂ ਪਹਿਲਾਂ ਹੀ ਕਰਨੀ ਹੈ, ਨਿਸਾਰੇ ਤੋਂ ਬਾਅਦ ਉਹ ਸਪਰੇਅ ਨਹੀਂ ਹੁੰਦੀ। ਜਿਹੜੀ ਕੋਸਾਈਡ ਹੈ ਇਹਨੂੰ ਤੁਸੀਂ ਨਿਸਾਰੇ ਤੋਂ ਪਹਿਲਾਂ ਵੀ ਕਰ ਸਕਦੇ ਹੋ ਤਾਂ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲਣਗੇ। ਜੇ ਤੁਹਾਡੇ ਬਿਮਾਰੀ ਆ ਗਈ ਹੈ, ਝੋਨਾ ਨਿਸਰ ਗਿਆ ਹੈਗਾ, ਤਾਂ ਉਹ ਤਾਂ ਵੀ ਬਹੁਤ ਵਧੀਆ ਕੰਮ ਕਰਦੀ ਹੈ। ਤੁਸੀਂ ਉਹਦੀ ਚਾਰ ਸੌ ਤੋਂ ਪੰਜ ਸੌ ਗ੍ਰਾਮ ਦੀ ਡੋਜ਼ ਜਿਹੜੀ ਹੈਗੀ ਉਹ ਬਿਮਾਰੀ ਦੇ ਹਿਸਾਬ ਨਾਲ ਪਾ ਸਕਦੇ ਹੋ। ਅਤੇ ਅੱਗੇ ਤੋਂ ਬਿਮਾਰੀ ਨਾ ਆਵੇ ਤੁਹਾਡੇ ਖੇਤ ਦੇ ਵਿੱਚ ਤਾਂ ਇਹੀ ਕੋਸ਼ਿਸ਼ ਕਰੋ ਵੀ ਯੂਰੀਆ ਘੱਟ ਪਾਓ ਹਾਈਬ੍ਰਿਡਸ ਝੋਨਿਆਂ ਨੂੰ। ਜਿਵੇਂ ਛੱਬੀ ਦੇ ਵਿੱਚ ਆਪਾਂ ਪੰਜ ਪੰਜ ਗੱਟੇ ਯੂਰੀਆ ਦੇ ਪਾਉਣੇ, ਤਾਂ ਛੱਬੀ ਦੇ ਵਿੱਚ ਇਹ ਬਿਮਾਰੀ ਬਹੁਤ ਆਉਂਦੀ ਹੈ, ਤਾਂ ਉੱਥੇ ਵੀ ਆਪਾਂ ਨੂੰ ਸੇਮ ਸਪਰੇਆਂ ਹੀ ਕਰਨੀਆਂ ਚਾਹੀਦੀਆਂ। ਅਤੇ ਆਪਣੇ ਖੇਤ ਦੇ ਵਿੱਚ ਇਹਨੂੰ ਆਪਾਂ ਦੋ ਬੈਗ ਯੂਰੀਆ ਦੇ, ਦੋ ਤੋਂ ਵੀ ਘੱਟ ਹੀ ਪਾਏ ਆ, ਅਤੇ ਕੋਈ ਐਕਸਟਰਾ ਸਪਰੇਅ ਨਹੀਂ ਕੀਤੀ। ਪਹਿਲਾਂ ਕਸਟੋਡੀਆ ਕੀਤੀ ਸੀਗੀ ਅਤੇ ਉਸ ਤੋਂ ਬਾਅਦ ਆਪਾਂ ਇਹਦੇ ਉੱਤੇ ਕੀਤੀ ਹੈਗੀ ਆ ਐਮਿਸਟਾ ਟੋਪ, ਅਤੇ ਆਪਣੇ ਕੋਈ ਵੀ ਵੇਖਣ ਨੂੰ ਵੀ ਬਿਮਾਰੀ ਜਿਹੜੀ ਹੈਗੀ ਆ ਇਹ ਨਹੀਂ ਹੈਗੀ। ਲਗਾਤਾਰ ਖੇਤਾਂ ਦਾ ਨਿਰੀਖਣ ਆਪਾਂ ਨੂੰ ਕਰਦੇ ਰਹਿਣਾ ਚਾਹੀਦਾ।
ਆਪਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਣਾ ਚਾਹੀਦਾ ਵੀ ਜਦੋਂ ਬਿਮਾਰੀ ਸਟਾਰਟ ਹੋਵੇ ਤਾਂ ਉਦੋਂ ਬਹੁਤ ਸੌਖਾ ਕੰਟਰੋਲ ਹੋ ਜਾਂਦਾ। ਜਦੋਂ ਬਿਮਾਰੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਤਾਂ ਫਿਰ ਆਪਾਂ ਨੂੰ ਕੰਟਰੋਲ ਕਰਨਾ ਔਖਾ ਹੋ ਜਾਂਦਾ, ਉਦੋਂ ਨੂੰ ਆਪਾਂ ਨੁਕਸਾਨ ਵੀ ਕਰ ਬੈਠਦੇ ਹਾਂ। ਤਾਂ ਮੇਰੀ ਸਲਾਹ ਸਾਰਿਆਂ ਨੂੰ ਇਹੀ ਹੈ ਕਿ ਤੁਸੀਂ ਐਡਵਾਂਸ ਦੇ ਵਿੱਚ ਹੀ ਸਪਰੇਅ ਕਰ ਦਿਓ, ਜਦੋਂ ਤੁਹਾਨੂੰ ਲੱਗਦਾ ਹੈ ਕਿ ਅਸੀਂ ਯੂਰੀਆ ਜ਼ਿਆਦਾ ਪਾਈ ਹੈ ਅਤੇ ਸਾਡੇ ਇਹ ਬਿਮਾਰੀ ਆ ਸਕਦੀ ਹੈ। ਕਈ ਵਾਰੀ ਮੌਸਮ ਵੀ ਹੁਣ ਜਿਵੇਂ ਸਿੱਲ੍ਹਾ ਰਹਿੰਦਾ, ਪੰਜ ਸੱਤ ਦਿਨ ਲਗਾਤਾਰ ਬਾਰਿਸ਼ ਹੋਣ ਤੋਂ ਬਾਅਦ, ਤਾਂ ਆਪਾਂ ਨੂੰ ਜਿਹੜੀ ਹੈਗੀ ਆ ਉਹ ਸਪਰੇਅ ਕਰ ਦੇਣੀ ਚਾਹੀਦੀ ਹੈ, ਨਾ ਕਿ ਇਹ ਉਡੀਕਣਾ ਚਾਹੀਦਾ ਕਿ ਬਿਮਾਰੀ ਜਦੋਂ ਆਊਗੀ ਆਪਾਂ ਫਿਰ ਦੇਖਾਂਗੇ। ਨੁਕਸਾਨ ਕਰਾ ਕੇ ਸਪਰੇਅ ਕਰਨ ਦਾ ਕੋਈ ਬਾਹਲਾ ਫਾਇਦਾ ਨਹੀਂ, ਇਸ ਤੋਂ ਚੰਗਾ ਹੈ ਕਿ ਪਹਿਲਾਂ ਹੀ ਸਪਰੇਅ ਕੀਤੀ ਜਾਵੇ। ਆਹ ਤੁਸੀਂ ਦੇਖ ਸਕਦੇ ਹੋ ਦਾਣਿਆਂ ਦੀ ਕੁਆਲਿਟੀ ਆਪਣੇ ਸਾਰੇ ਵਾਹਣ ਦੇ ਵਿੱਚ ਇੱਦਾਂ ਹੀ ਆ। ਉਮੀਦ ਕਰਦੇ ਹਾਂ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਊਗੀ। ਧੰਨਵਾਦ।